ਕੇ ਲਾਇਆ ਸੀ, ਮੈਂ ਹੋਰ ਹੋਰ ਲਾ ਲੈਂਦਾ ਹਨਾ, ਤੇ ਕਹਿੰਦਾ ਵੀ ਮੈਨੂੰ ਤਾਂ ਕੁਝ ਨਹੀਂ ਦਿਖਿਆ, ਬਸ ਵੀ ਮੈਂ ਤਾਂ ਗੱਡੀ ਉਹਦਾ ਸਾਈਡ ਤੋਂ, ਸੜਕ ਤੋਂ ਵੀ ਹਟਵੇਂ,
ਇਹ ਸਾਈਡ ਤੇ ਖੜੇ ਹੋਣਗੇ।
50 ਮੀਟਰ ਪਿੱਛੇ।
ਸੜਕ ਤੋਂ ਵੀ ਹਟਵੇਂ ਉਧਰੋਂ ਮਤਲਬ
ਹੋਇਆ ਸੀ।
ਉਹਨੇ ਮੁੜਨੀ ਬੰਦ ਨੂੰ ਸੀਗਾ, ਉਹ ਸਿੱਧੀ ਚੱਕਦੀ ਗੱਡੀ। ਉਹਨੇ ਭਵਾਨੀਗੜ੍ਹ ਨੂੰ ਮੋੜਨਾ ਸੀ।
ਮੈਂ ਤਾਂ ਇਹਨਾਂ ਨੂੰ ਦੇਣ ਵਾਲੀ ਆ, ਅਸਲੀ ਮਾਤਾ ਬੈਠੀ ਆ ਉਹਦੀ। ਇਹਨੇ ਸਾਰਾ ਪੜਾਇਆ ਲਿਖਾਇਆ ਨਹੀਂ ਆ। ਮੈਂ ਤਾਂ ਉਹਨੂੰ ਜਨਮ ਦੇਣ ਵਾਲੀ ਸੀ ਬਸ। ਮੈਂ ਤਾਂ ਭੁੱਖਾ ਪਿਆਸਾ ਕੱਟ ਕੱਟ ਕੇ ਕੀਤਾ, ਬਾਕੀ ਇਹਨੇ ਕੀਤਾ ਸਾਰਾ ਕੁਝ। ਮੈਂ ਇਹਦਾ ਦੇਣ ਕਿੱਥੇ ਦੇ, ਮੈਂ ਤਾਂ ਉਹਦਾ ਕਰਜ਼ ਵੀ ਨਹੀਂ ਉਤਾਰਿਆ ਮੈਂ ਤਾਂ।
ਕੱਲੇ ਹੀ, ਜਮੇ ਕੱਲੇ ਹੀ।
ਉਹਦਾ ਸਵੇਰੇ ਪੋਸਟ ਭਰ ਕੇ ਆਇਆ ਜੀ ਐਕਸਾਈਜ਼ ਇੰਸਪੈਕਟਰ ਜੀ। ਸਵੇਰੇ ਮੇਰੇ ਨਾਲ ਗਏ, ਐਕਸਾਈਜ਼ ਇੰਸਪੈਕਟਰ ਪੋਸਟ ਭਰ ਕੇ ਆਏ ਜੀ, ਉਹਦਾ ਤਿਆਰੀ ਕਰ ਰਹੇ ਸੀ ਪੇਪਰ ਦੀ।
ਸੀ ਜੀ, ਅੱਗੇ ਉਹ ਤਾਂ ਟੈਸਟ ਵਗੈਰਾ ਹੋ ਗਏ। ਹਾਂਜੀ।
ਪੜ੍ਹਾਈ ਤਾਂ ਤੇਜ਼ ਸੀ ਬਹੁਤ ਜ਼ਿਆਦਾ, ਬਹੁਤ ਤੇਜ਼ ਸੀ।
ਇਹਨਾਂ ਨੇ ਇੰਚਾਰਜ ਸੀ ਨਾ, ਕੱਲ ਗੱਲ ਕਰਦੇ ਸੀ।
ਹਾਂ, ਸਵੇਰੇ ਗੱਲ ਕਰਕੇ ਠਾਈ ਹੈ ਜੀ।
ਸੜਕ ਹਾਦਸੇ ਦਾ ਸ਼ਿਕਾਰ ਹੋਏ SSF ਦੇ ਮੁਲਾਜ਼ਮ ਹਰਸ਼ਵੀਰ ਸਿੰਘ ਦੇ ਘਰ ਦੁੱਖ ਸਾਂਝਾ ਕਰਨ ਦੇ ਲਈ ਸੰਗਰੂਰ ਹਲਕਾ ਤੋਂ ਵਿਧਾਇਕਾ narinder kaur bharaj ਪਹੁੰਚੇ। ਦੱਸ ਦਈਏ ਕਿ ਮੁੱਖ ਮੰਤਰੀ ਸੀਐਮ ਭਗਵੰਤ ਸਿੰਘ ਮਾਨ ਖੁਨਾ ਨੇ ਵੀ ਟਵੀਟ ਕਰਕੇ ਦੁੱਖ ਦਾ ਪ੍ਰਗਟਾਵਾ ਕੀਤਾ ਸੀ। ਹਰਸ਼ਵੀਰ ਸਿੰਘ ਦੇ ਪਰਿਵਾਰ ਨੂੰ 1 ਕਰੋੜ ਦੀ ਸਹਾਇਤਾ ਰਾਸ਼ੀ ਅਤੇ 1 ਕਰੋੜ ਦੇ ਜੀਵਨ ਬੀਮੇ ਦੀ ਸਹਾਇਤਾ ਰਾਸ਼ੀ ਦੇਣ ਬਾਰੇ ਵੀ ਉਹਨਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਸੀ। ਇਸ ਦੌਰਾਨ ਹਰਸ਼ਵੀਰ ਸਿੰਘ ਦੀ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਉਸ ਦਾ ਕਹਿਣਾ ਹੈ ਕਿ ਉਸਦੇ ਪੁੱਤਰ ਨੇ ਕਈ ਸੁਪਨੇ ਸੰਜੋਏ ਹੋਏ ਸੀ ਤੇ ਹੁਣ ਵੀ ਐਕਸਾਈਜ਼ ਅਧਿਕਾਰੀ ਦੇ ਪੇਪਰ ਦੀ ਤਿਆਰੀ ਕਰ ਰਿਹਾ ਸੀ ਤੇ ਉਹ ਬੀਤੇ ਕੱਲ ਹੀ ਪੇਪਰ ਭਰ ਕੇ ਆਇਆ ਸੀ। ਤਾਂ ਦੱਸ ਦਈਏ ਕਿ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਮਾਂ ਦਾ ਕਹਿਣਾ ਹੈ ਕਿ ਉਸਨੇ ਮਸਾਂ ਹੀ ਆਪਣਾ ਪੁੱਤ ਪਾਲਿਆ ਸੀ, ਭੁੱਖੇ ਰਹਿ ਰਹਿ ਕੇ ਫੀਸਾਂ ਭਰੀਆਂ ਤੇ ਆਪਣੇ ਪੁੱਤ ਨੂੰ ਕਾਬਿਲ ਬਣਾਇਆ ਸੀ। ਉਸ ਦਾ ਪੁੱਤਰ ਬਹੁਤ ਹੋਣਹਾਰ ਤੇ ਹੁਸ਼ਿਆਰ ਸੀ, ਉਸ ਦੇ ਨਾਲ ਅਜਿਹਾ ਨਹੀਂ ਹੋਣਾ ਚਾਹੀਦਾ ਸੀ।
ਹਰਸ਼ਵੀਰ ਸਿੰਘ ਜੋ SSF ਦੇ ਵਿੱਚ ਭਰਤੀ ਹੋਇਆ ਸੀਗਾ ਤੇ ਔਨ ਡਿਊਟੀ ਭਵਾਨੀਗੜ੍ਹ ਸਮਾਣਾ ਕੈਂਚੀਆਂ ਦੇ ਵਿੱਚ ਉਹਦੀ ਜਿਹੜੀ ਡੈਥ ਹੋਈ ਆ ਐਕਸੀਡੈਂਟ ਕੇਸ ਦੇ ਵਿੱਚ, ਔਰ ਅੱਜ ਉਹਨਾਂ ਦੇ ਪਰਿਵਾਰ ਦੇ ਨਾਲ ਜਿਹੜਾ ਦੁੱਖ ਸਾਂਝਾ ਕਰਨ ਦੇ ਲਈ ਜਿਹੜਾ ਉਹਨਾਂ ਦੇ ਗ੍ਰਹਿ ਵਿਖੇ ਆਏ ਸੀਗੇ। ਸੋ ਬਹੁਤ ਹੀ ਮੰਦਭਾਗੀ ਘਟਨਾ, ਬਹੁਤ ਹੀ ਦੁਖਦਾਈ ਹੈ ਔਰ ਜਿਹੜੀ ਵੀ ਸੀਗਾ ਪਰਿਵਾਰ ਜਿਨ੍ਹਾਂ ਨਾਲ ਐਕਸੀਡੈਂਟ ਹੋਇਆ, ਉਹਨਾਂ ਤੇ ਵੀ ਜਿਹੜੀ ਸਖਤ ਤੋਂ ਸਖਤ ਜਿਹੜੀ ਕਾਰਵਾਈ ਕਰਦੇ, ਉਹ ਨਾਨ ਬੇਲੇਬਲ ਅਫੈਂਸ ਦਾ ਜਿਹੜਾ ਲਾ ਕੇ ਉਹ ਵੀ ਅੱਜ ਅੰਦਰ ਹੈਗੇ ਨੇ, ਜੇਲ੍ਹ ਦੇ ਵਿੱਚ ਹੈਗੇ ਨੇ, ਕਿਉਂਕਿ ਜੋ ਹਜੇ ਤੱਕ ਜਿਹੜੀ ਤਫਤੀਸ਼ ਹੋਈ ਹੈ ਉਹਨਾਂ ਦੀ ਜਿਹੜੀ ਨਸ਼ੇ ਦੇ ਜਿਹੜੇ ਉਸ ਦੇ ਵਿੱਚ ਹੈਗੇ ਸੀਗੇ। ਔਰ ਜਿੰਨਾ ਵੀ ਪਰਿਵਾਰ ਦਾ ਅਸੀਂ ਬਤੌਰ ਸਰਕਾਰ ਦੇ ਵਿੱਚ ਜੋ ਸਹਿਯੋਗ ਕਰ ਸਕਦੇ ਹਾਂ, ਜਿਵੇਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਰਿਵਾਰ ਦੇ ਨਾਲ ਦੁੱਖ ਵੀ ਸਾਂਝਾ ਕੀਤਾ ਔਰ ਉਹਨਾਂ ਨੇ ਜਿਹੜਾ ਜਿੱਦਾਂ ਪਹਿਲਾਂ ਵੀ ਜਿਹੜੇ ਸਾਡੇ ਕੋਈ ਔਨ ਡਿਊਟੀ ਜਿਹੜੇ ਸ਼ਹੀਦ ਹੁੰਦੇ ਆ ਮੁਲਾਜ਼ਮ, ਉਹਨਾਂ ਨੂੰ ਜਿਹੜਾ 1 ਕਰੋੜ ਰੁਪਏ ਦੀ ਰਾਸ਼ੀ ਜਿਹੜੀ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਦਿੱਤੀ ਜਾਣੀ ਹੈ ਔਰ 1 ਕਰੋੜ ਰੁਪਈਆ ਜਿਹੜਾ HDFC bank ਦੇ ਵੱਲੋਂ ਜਿਹੜੀ ਬੀਮਾ ਰਾਸ਼ੀ ਹੈ ਜਿਹੜੀ ਉਹ 2 ਕਰੋੜ ਰੁਪਈਆ ਜਿਹੜਾ ਉਹ ਪਰਿਵਾਰ ਦੇ ਲਈ CM ਸਾਹਿਬ ਨੇ ਜਿਹੜਾ ਐਲਾਨ ਕੀਤਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਜਿਹੜਾ ਇਹਨੂੰ ਪਰਿਵਾਰ ਨੂੰ ਜਿਹੜੀ ਮਾਲੀ ਜਿਹੜੀ ਮਦਦ ਕੀਤੀ ਜਾਣੀ ਹੈ। ਪਰ ਜਿਹੜਾ ਪਰਿਵਾਰ ਨੂੰ ਉਹਨਾਂ ਦਾ ਇਕਲੌਤੀ ਔਲਾਦ ਜਿਹੜੀ ਉਹਨਾਂ ਦਾ ਪੁੱਤ ਜਿਹੜਾ ਚਲਿਆ ਗਿਆ, ਉਹਦਾ ਕੋਈ ਵੀ ਜਿਹੜਾ ਘਾਟਾ ਉਹਨੂੰ ਪੂਰਾ ਨਹੀਂ ਕਰ ਸਕਦਾ। ਸੋ ਸਾਨੂੰ ਦਿਲੋਂ ਹਮਦਰਦੀ ਹੈ, ਬਹੁਤ ਦੁੱਖ ਹੈ ਇਸ ਚੀਜ਼ ਦਾ। ਇੱਕ ਸਾਡਾ ਬੱਚਾ ਜਿਹੜਾ 25 ਕੁ ਸਾਲ ਅਜੇ ਏਜ ਸੀ ਔਰ ਜਿਵੇਂ ਦੱਸਦੇ ਨੇ ਉਹਦੇ ਸਾਥੀ ਕਿ ਪੜ੍ਹਨ ਦੇ ਵਿੱਚ ਬੜਾ ਹੁਸ਼ਿਆਰ ਸੀ ਔਰ ਹੁਣ ਵੀ ਔਨ ਡਿਊਟੀ ਉਹ ਆਪਣੀ ਕਾਰ ਦੇ ਵਿੱਚ SSF ਦੇ ਵਿੱਚ ਆਪਣੀਆਂ ਕਿਤਾਬਾਂ ਨਾਲ ਰੱਖਦਾ ਸੀਗਾ, ਪੜ੍ਹਦਾ ਸੀਗਾ, ਕਿਉਂਕਿ ਉਹਦੇ ਸੁਪਨੇ ਵੱਡੇ ਸੀਗੇ। ਸੋ ਇਦਾਂ ਦਾ ਇੱਕ ਹੀਰਾ ਸਾਡੇ ਵਿੱਚੋਂ ਚਲੇਗਾ, ਉਹਦਾ ਬਹੁਤ ਹੀ ਜਿਹੜਾ ਦੁੱਖ ਹੈ।